ਅੱਜ ਦੇ ਸਮੇਂ ਦੇ ਵਿੱਚ ਬਾਈ ਆਪਾਂ ਬਹੁਤ ਕੁਝ ਆਲੇ ਦੁਆਲੇ ਵਾਪਰਦਾ ਦੇਖ ਵੀ ਰਹੇ ਹਾਂ ਤੇ ਸੁਣ ਵੀ ਰਹੇ ਹਾਂ।
ਬਿਲਕੁਲ।
ਤੇ ਉਹਦੇ ਵਿੱਚ ਮੰਨ ਲਓ ਸਭ ਤੋਂ ਜ਼ਿਆਦਾ ਇਨਵੋਲਵ ਰੀਸ ਜਿਹੜੀ ਸ਼ਬਦ ਹੈ, ਇਹ ਹਮੇਸ਼ਾ ਹੀ ਰਹਿੰਦਾ ਹੈ। ਇਹ ਚੰਗੇ ਕੰਮਾਂ ਦੀ ਵੀ ਰੀਸ ਹੁੰਦੀ ਹੈ, ਮਾੜੇ ਕੰਮਾਂ ਦੀ ਵੀ ਰੀਸ ਹੁੰਦੀ ਹੈ। ਵੀ ਮੈਂ ਰੀਸ ਬਾਰੇ ਤੁਹਾਡੇ ਤੋਂ ਕੁਝ ਗੱਲਬਾਤ ਕਰਨਾ ਚਾਹੁੰਦਾ ਤੇ ਸੁਣਨਾ ਵੀ ਚਾਹੁੰਦਾ ਵੀ ਰੀਸ ਹੁੰਦੀ ਕੀ ਹੈ?
ਰੀਸ ਸ਼ਬਦ ਇੱਕ ਬਹੁਤ ਸੋਹਣਾ ਸ਼ਬਦ ਹੈ। ਰੀਸ ਚੰਗੇ ਕੰਮਾਂ ਦੀ ਵੀ ਹੁੰਦੀ ਹੈ ਤੇ ਰੀਸ ਮਾੜੇ ਕੰਮਾਂ ਦੀ ਵੀ ਹੁੰਦੀ ਹੈ।
ਹਾਂਜੀ।
ਪਰ ਜਿੱਥੇ ਰੀਸ ਸ਼ਬਦ ਆ ਗਿਆ, ਚੰਗੇ ਕੰਮਾਂ ਦਾ ਵੀ ਅੰਤ ਹੁੰਦਾ ਹੈ, ਮਾੜੇ ਕੰਮਾਂ ਦਾ ਵੀ ਅੰਤ ਹੁੰਦਾ ਹੈ। ਕਹਿਣ ਦਾ ਭਾਵ ਹੈ, ਰੀਸ ਦਾ ਅੰਤ ਚੰਗਾ ਵੀ ਹੈ ਤੇ ਮਾੜਾ ਵੀ ਹੈ।
ਬਿਲਕੁਲ।
ਚੰਗਾ ਇਸ ਤਰ੍ਹਾਂ, ਜੇ ਤੁਸੀਂ ਚੰਗੇ ਲੋਕਾਂ ਨਾਲ ਰਹੋਗੇ ਤਾਂ ਚੰਗੇ ਰਿਜ਼ਲਟ ਮਿਲਣਗੇ, ਜੇ ਮਾੜੇ ਲੋਕਾਂ ਨਾਲ ਰਹੋਗੇ ਤਾਂ ਤੁਹਾਨੂੰ ਮਾੜੇ ਰਿਜ਼ਲਟ ਮਿਲਣਗੇ।
ਬਿਲਕੁਲ।
ਪਰ ਅੱਜ ਦੇ ਜ਼ਮਾਨੇ 'ਚ ਗੱਲ ਕਰੀਏ ਰੀਸ, ਤਾਂ ਲੋਕੀ ਆਪਣਾ ਅਤੀਤ ਭੁੱਲ ਕੇ ਅਸਲੀ ਜ਼ਿੰਦਗੀ ਨੂੰ ਜਿਉਣਾ ਛੱਡ ਕੇ ਬਨਾਉਟੀ ਜ਼ਿੰਦਗੀ ਜਿਉ ਰਹੇ ਨੇ।
ਹਾਂਜੀ। ਬਿਲਕੁਲ।
ਤੇ ਆਪਣਾ ਜੋ ਪਰਮਾਤਮਾ ਨੇ ਉਹਨਾਂ ਨੂੰ ਦਿੱਤਾ ਹੈ, ਉਹ ਦਾਇਰੇ ਚੋਂ ਬਾਹਰ ਜਾ ਕੇ ਅਮੀਰਾਂ ਵਾਂਗੂ ਜ਼ਿੰਦਗੀ ਜਿਉਣੀ ਚਾਹੁੰਦੇ ਨੇ।
ਬਿਲਕੁਲ।
ਅਮੀਰਾਂ ਦੀ ਉਹ ਰੀਸ ਕਰ ਰਹੇ ਨੇ। ਆਪਾਂ ਇਹ ਨਹੀਂ ਕਹਿੰਦੇ ਕਿ